ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਪਰਮਜੀਤ ਸਿੰਘ ਜੀ ਸੋਹੀ ਸਾਹਿਬ, ਜਿਨ੍ਹਾਂ ਨੂੰ ਆਪਾਂ ਬਹੁਤ ਹੀ ਪਿਆਰ ਦੇ ਨਾਲ ਗੋਲੂ ਵੀਰ ਜੀ ਕਹਿੰਦੇ ਆ, ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਦੇ ਰੂਪ ਵਿੱਚ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਜ਼ੋਨ ਤੋਂ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਨੇ, ਸਰਦਾਰ ਜਸਵੰਤ ਸਿੰਘ ਜੀ ਨੰਗਲ ਪੰਨੂਆਂ ਸਾਹਿਬ, ਸਤਿਕਾਰਯੋਗ ਸਾਡੇ ਭੈਣ ਜੀ ਜਿਹੜੇ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ ਨੇ, ਅਰਵਿੰਦਰ ਕੌਰ ਜੀ, ਵੀਰ ਮੇਰਾ ਸੁਖਵਿੰਦਰ ਸਿੰਘ ਸੋਹੀ ਜੀ, ਸਤਿਕਾਰਯੋਗ ਭੈਣ ਜੀ ਸੁਰਿੰਦਰ ਕੌਰ ਜੀ, ਸਾਡੇ ਸਰਪੰਚ ਸਾਹਿਬ ਦਬੁਰਜੀ ਤੋਂ ਗੁਰਭੇਜ ਸਿੰਘ ਜੀ, ਇਸੇ ਨਗਰ ਦੇ ਸਾਬਕਾ ਸਰਪੰਚ ਸਰਦਾਰ ਸੁਖਚੈਨ ਸਿੰਘ ਜੀ, ਹਰਚਰਨ ਸਿੰਘ ਜੀ ਮਾਸਟਰ ਸਾਹਿਬ, ਅਮਰਪ੍ਰੀਤ ਸਿੰਘ ਜੀ, ਸ਼ਮਸ਼ੇਰ ਸਿੰਘ ਜੀ ਮੈਂਬਰ ਪੰਚਾਇਤ ਸਾਹਿਬ, ਵੀਰ ਰਿਸ਼ਪਾਲ ਸਿੰਘ ਜੀ ਬਾਜਵਾ ਜੀ, ਸਿਮਰਜੀਤ ਸਿੰਘ ਜੀ ਮੈਂਬਰ ਪੰਚਾਇਤ ਅਤੇ ਸਤਨਾਮ ਸਿੰਘ ਜੀ ਫਤਿਹਗੜ੍ਹ ਸ਼ੁਕਰਚੱਕ ਤੋਂ ਤੇ ਅਨੂਪ ਸਿੰਘ ਜੀ ਸੰਧੂ ਸਾਹਿਬ ਸਾਡੇ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਅਤੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਨੇ ਥੋੜੇ ਦਿਨ ਪਹਿਲਾਂ ਮਨ ਬਣਾਇਆ ਕਿ ਆਪਣੇ ਭਰਾ ਦੀ ਮਦਦ ਕਰਨੀ ਹੈ, ਮੇਰੇ ਅਤੀ ਸਤਿਕਾਰਯੋਗ ਮੇਰੇ ਵੱਡੇ ਵੀਰ, ਵੀਰ ਭਿੰਦ ਸ਼ਾਹ ਜੀ, ਸਤਿਕਾਰਯੋਗ ਮੇਰੇ ਵੀਰ ਸ਼ਿੰਦ ਸ਼ਾਹ ਜੀ ਅਤੇ ਵੀਰ ਬਿੱਟੂ ਜੀ ਮਜੀਠੇ ਤੋਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਮੇਰੇ ਲਈ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ। ਵੀਰ ਸਤਨਾਮ ਸਿੰਘ ਜੀ ਸਰਪੰਚ, ਅਜਮੇਰ ਸਿੰਘ ਜੀ, ਜਗਰੂਪ ਸਿੰਘ ਜੀ, ਨਿਰਮਲ ਸਿੰਘ ਜੀ, ਸਾਰੇ ਲੰਮੀ ਲਾਈਨ ਲੱਗੀ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਤੇ ਸਾਫ਼ ਜਿਹੀ ਨੀਅਤ ਨਾਲ ਕੰਮ ਕਰਨ ਵਾਲੇ ਬੰਦੇ ਆ। ਆਪਣੇ ਲੋਕਾਂ ਦੇ ਵਲ ਫਰੇਬ ਹੈ ਨਹੀਂ ਕਿ ਝੂਠ ਸੱਚ ਮਾਰ ਕੇ ਵੋਟਾਂ ਲੈ ਲਈਏ, ਕਿਉਂਕਿ ਰਹਿਣਾ ਇੱਥੇ ਹੀ ਹੈ, ਬਾਅਦ ਚ ਕਿਤੇ ਸੱਜੇ ਖੱਬੇ ਤੇ ਜਾਇਆ ਨਹੀਂ ਜਾਣਾ। ਜਿੱਦਣ ਵੀਰ ਭਿੰਦ ਸ਼ਾਹ ਜੀ, ਸ਼ਿੰਦ ਸ਼ਾਹ ਜੀ ਦਾ ਪਰਿਵਾਰ ਮੇਰੇ ਨਾਲ ਤੁਰਿਆ, ਮੈਨੂੰ ਬਹੁਤ ਵੱਡਾ ਬਲ ਮਿਲਿਆ। ਔਰ ਉਸ ਤੋਂ ਬਾਅਦ ਮੈਨੂੰ ਗੋਲੂ ਭਾਈ ਦਾ ਫੋਨ ਆਇਆ ਤੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਇਹ ਮੇਰੇ ਨਾਲ ਤੁਰਨਗੇ। ਇਹਨਾਂ ਨੇ ਮੈਨੂੰ ਕਿਹਾ ਕਿ ਤਲਬੀਰ ਜੀ, ਅਸੀਂ ਤੁਹਾਡੇ ਨਾਲ ਚੱਲਣਾ। ਮੈਨੂੰ ਉਦੋਂ ਫੇਰ ਬੜੀ ਖੁਸ਼ੀ ਹੋਈ, ਕਿਉਂਕਿ ਜਦੋਂ ਇਹੋ ਜਿਹੇ ਨਾਮੀ ਪਰਿਵਾਰ, ਸਤਿਕਾਰਤ ਪਰਿਵਾਰ ਜਦੋਂ ਤੁਹਾਡੇ ਨਾਲ ਚੱਲਦੇ ਆ, ਫਿਰ ਇੱਕ ਤੇ ਇੱਕ ਯਾਰਾਂ ਵਾਲੀ ਗੱਲ ਬਣ ਜਾਂਦੀ ਹੈ। ਮੇਰੇ ਵੀਰੋ, ਸੋਹੀ ਸਾਹਿਬ ਨੇ, ਮੇਰੇ ਭਰਾ ਨੇ ਬੜੇ ਵਿਸਤਾਰ ਸਹਿਤ ਸਾਰੀਆਂ ਗੱਲਾਂ ਕੀਤੀਆਂ। ਮੈਨੂੰ ਘੱਟ ਤੋਂ ਘੱਟ ਇਸ ਹਲਕੇ ਦੇ ਵਿੱਚ ਆਉਂਦਿਆਂ ਨੂੰ 19-20 ਸਾਲ ਹੋ ਗਏ, ਪਰ ਇਸ ਘਰ 'ਚ ਅੱਜ ਮੈਂ ਪਹਿਲੀ ਵਾਰੀ ਆਇਆ।
ਹੋਰ ਹੋ ਸਕਦਾ ਕੋਈ ਨਾ ਕੋਈ ਕਿਤੇ ਨਾ ਕਿਤੇ ਹੋ ਕੇ ਚੱਲ ਗਏ ਹੋਣ, ਪਰ ਇਸ ਘਰ ਦੇ ਵਿੱਚ ਪਹਿਲੀ ਵਾਰ ਆਏ ਔਰ ਨਾਂ ਬੜਾ ਸੀ ਸਰਦਾਰ ਜਸਬੀਰ ਸਿੰਘ ਜੀ ਸੋਹੀ ਸਾਹਿਬ। ਜਦੋਂ ਕਿਤੇ ਲਾਗੇ ਬੰਨੇ ਪਿੰਡਾਂ 'ਚ ਜਾਣਾ ਤੇ ਉਹਨਾਂ ਨੇ ਕਹਿਣਾ, ਕੋਸ਼ਿਸ਼ ਕਰੋ ਸੋਹੀ ਸਾਹਿਬ ਦੇ ਪਰਿਵਾਰ ਨਾਲ ਗੱਲ ਤੋਰੋ। ਚਲੋ ਗੱਲ ਇਹ ਆ ਕਿ ਜਿੱਥੇ ਕਿਤੇ ਮਨ ਮਿਲੇ ਹੁੰਦੇ ਫਿਰ ਛੱਡਣਾ ਔਖਾ ਹੋ ਜਾਂਦਾ। ਇਹਨਾਂ ਦਾ ਉਦੋਂ ਬਹੁਤ ਲੰਮਾ ਸਮਾਂ ਕਾਂਗਰਸ ਦੇ ਨਾਲ ਪਰਿਵਾਰ ਰਿਹਾ, ਇਹ ਉੱਥੇ ਖੜੇ ਰਹੇ। ਮੈਂ ਅੱਜ ਤਹਿ ਦਿਲੋਂ ਧੰਨਵਾਦ ਕਰਦਾ ਭਰਾ ਦਾ ਕਿ ਅੱਜ ਮੇਰੇ ਭਰਾ ਨੇ ਮਨ ਬਣਾਇਆ ਕਿ ਆਪਣੇ ਭਰਾ ਨਾਲ ਚੱਲਣਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਵੀਰੋ, ਬੜੀਆਂ ਗੱਲਾਂ ਚੱਲੀਆਂ ਕਿਉਂਕਿ ਇੱਥੇ ਬਹੁਤ ਲੰਮਾ ਸਮਾਂ ਜਿਹੜੇ ਪਰਿਵਾਰ ਰਾਜ ਕਰਕੇ ਗਏ ਨੇ, ਜਿਨ੍ਹਾਂ ਦੇ ਨਾਲ ਆਪਾਂ ਸਾਰੇ ਕੰਮ ਕਰਦੇ ਰਹੇ, ਭਾਵੇਂ ਉਹਨਾਂ ਕੋਲੋਂ 10 ਸਾਲ ਚੀਫ ਮਿਨਿਸਟਰ ਦੀ ਪਾਵਰ ਰਹੀ, ਪਰ ਮੈਂ ਅੱਜ ਇੱਕ ਵਿਸ਼ਵਾਸ ਦਵਾ ਕੇ ਚੱਲਿਆ, ਕਿਉਂਕਿ ਤੁਸੀਂ ਵੀ ਇਲਾਕੇ ਦੇ ਵਿੱਚ ਵਿਚਰਨਾ ਤੇ ਮੈਂ ਵੀ ਇੱਥੇ ਰਹਿਣਾ, ਆਪਣੀਆਂ ਰਿਸ਼ਤੇਦਾਰੀਆਂ ਸਾਂਝਾਂ ਲਾਗੇ ਬੰਨੇ ਦੇ ਪਿੰਡਾਂ ਦੇ ਵਿੱਚ ਹੈਗੀਆਂ। ਜੋ ਕੰਮ ਉਹਨਾਂ ਨੇ 10 ਸਾਲਾਂ 'ਚ ਕੀਤੇ ਨੇ, ਉਹਨਾਂ ਦੇ 10 ਸਾਲਾਂ ਦਾ ਲੇਖਾ ਜੋਖਾ ਕੱਢ ਲਿਓ ਤੇ ਆਪਦੇ ਭਰਾ ਦਾ 1.5 ਸਾਲ ਦਾ ਕੱਢ ਲਿਓ ਤੇ ਫਿਰ ਫੈਸਲਾ ਕਰ ਲਿਓ ਕੰਮ ਕੀਤੇ ਕਿਹਨੇ। ਮੈਂ ਉਹੋ ਜਿਹੀਆਂ ਝੂਠੀਆਂ ਤੇ ਸੱਚੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਰੱਖਦਾ ਜਿਹੜੀਆਂ ਕਿਸੇ ਦੇ ਕੰਮ ਨਾ ਆ ਸਕਣ। ਮੈਂ ਕੰਮ ਦੀ ਗੱਲ ਕਰਦਾ। ਮੈਂ ਜਿੱਦਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਮੈਂ ਸੀਐਮ ਸਾਹਿਬ ਨੂੰ ਮਿਲਣ ਵਾਸਤੇ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਕੰਮ ਦੱਸੋ, ਤੁਹਾਡੇ ਕੰਮ ਕਿਹੜੇ ਪੈਂਡਿੰਗ ਨੇ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੇਰੇ ਹਲਕੇ ਦੀਆਂ ਸਭ ਤੋਂ ਜ਼ਿਆਦੀਆਂ ਸੜਕਾਂ ਦਾ ਮਾੜਾ। ਮੈਨੂੰ ਕਹਿੰਦੇ ਲਿਆਓ ਪ੍ਰਪੋਜ਼ਲ ਤਿਆਰ ਕਰਕੇ। ਮੈਂ ਜਿੰਨੀਆਂ ਪ੍ਰਪੋਜ਼ਲਾਂ ਤਿਆਰ ਕੀਤੀਆਂ ਉਹਨਾਂ ਪਾਸ ਹੋ ਗਈ। ਮੈਨੂੰ ਯਾਦ ਆ, ਮੈਂ ਇੱਕ ਦਿਨ ਯੁੱਧ ਨਸ਼ੇ ਵਿਰੁੱਧ ਦਾ ਇੱਥੇ ਪ੍ਰੋਗਰਾਮ ਸੀ, ਮੈਂ ਆਇਆ ਤੇ ਉਹ ਦਿਨ ਗਿਣਤੀ ਦੇ ਸੱਜਣ ਸੀ ਉਦੋਂ, ਅਜੇ ਮੈਂ ਨਵਾਂ ਨਵਾਂ ਹੀ ਹਲਕਾ ਇੰਚਾਰਜ ਲੱਗਾ।
ਫੋਨ ਕੱਟੀ ਜਿਹੜੇ ਹੋਣਗੇ।
ਪਰ ਅੱਜ ਤੇ ਜਿਹੜਾ ਇਹ ਠਾਠਾਂ ਮਾਰਦਾ ਇਕੱਠ ਆ ਨਾ, ਏਡੀ ਤੇ ਅੱਜ ਸੁਖਬੀਰ ਬਾਦਲ ਦੀ ਕਸ਼ਮੀਰ ਜਾਓ ਚ ਰੈਲੀ ਨਹੀਂ ਹੋਈ ਜਿਹੜੀ ਤੁਸੀਂ ਪਿੰਡ ਦਾ ਇਕੱਠ ਕਰਤਾ। ਹਾਲਾਂਕਿ ਉਹਨਾਂ ਨੇ ਅੰਮ੍ਰਿਤਸਰੋਂ ਵੀ ਬੰਦੇ ਸੱਦੇ, ਜੰਡਿਆਲਿਓਂ ਵੀ ਸੱਦੇ, ਅਟਾਰੀਓਂ ਵੀ ਸੱਦੇ, ਤੇ ਮੇਰੇ ਵੀਰੋ ਉਹਨਾਂ ਕੋਲ ਇਕੱਠ ਫੇਰ ਨਹੀਂ ਹੋਇਆ, ਗਿਣਤੀ ਦੇ ਬੰਦੇ। ਉਸੇ ਪੈਲਸ 'ਚ ਮੈਂ ਉਦੋਂ ਇੱਕ ਮੀਟਿੰਗ ਸੱਦੀ ਸੀ ਜਿੱਦਣ ਮੈਂ ਹਲਕਾ ਇੰਚਾਰਜ ਲੱਗਾ ਸੀ। ਮੈਂ ਥੋੜੇ ਦਿਨ ਬਾਅਦ ਉਸ ਪੈਲਸ 'ਚ ਇੱਕ ਮੀਟਿੰਗ ਸੱਦੀ, ਇੱਕ ਅਮਰ ਅਰੋੜਾ ਜੀ, ਤੇ ਉਦੋਂ ਨਾਲੋਂ ਤੇ ਸਾਡੀ ਦੋ ਗੁਣਾ ਉਹ ਮੀਟਿੰਗ ਹੀ ਵੱਡੀ ਜਿੱਡਾ ਅੱਜ ਉਹਨਾਂ ਨੇ ਇੱਥੇ ਰੈਲੀ ਕੀਤੀ। ਮੈਂ ਪਰਸੋਂ 12 ਤਰੀਕ ਨੂੰ 1 ਵਜੇ ਦਾਣਾ ਮੰਡੀ ਮਜੀਠੇ ਇੱਕ ਰੈਲੀ ਰੱਖੀ ਆ।
ਮੈਂ ਅੱਜ ਹੀ ਇਹਨਾਂ ਨੂੰ, ਆਪਣੇ ਵਿਰੋਧੀਆਂ ਨੂੰ ਕਹਿ ਦੇਣਾ ਕਿ ਭਾਈ 1 ਵਜੇ ਆਪਦੇ ਫੋਨ ਖੋਲ੍ਹ ਕੇ ਵੇਖ ਲਿਓ, ਤੁਹਾਨੂੰ ਮੈਂ ਦੱਸੂਗਾ ਰੈਲੀ ਆ ਹੁੰਦੀ ਜੇ, ਉਹ ਤੁਸੀਂ ਤਾਂ ਐਵੇਂ ਖਾਨਾ ਪੂਰਤੀ ਜਿਹੀ ਕਰਕੇ ਗਏ। ਇਹਨਾਂ ਨੂੰ ਦੱਸਾਂਗੇ ਰੈਲੀ ਕੀ ਚੀਜ਼ ਹੁੰਦੀ। ਉਦੋਂ ਇੱਥੇ ਠਾਠਾਂ ਮਾਰਦਾ ਇਕੱਠ, ਸੰਗਤਾਂ ਦਾ ਹੜ੍ਹ ਆਊਗਾ ਮਜੀਠੇ ਦਾਣਾ ਮੰਡੀ ਪਰਸੋਂ 12 ਵਜੇ। ਸਾਡੇ ਸਤਿਕਾਰਯੋਗ ਅਮਨ ਅਰੋੜਾ ਜੀ ਉਦੋਂ ਉੱਥੇ ਪਹੁੰਚ ਰਹੇ ਨੇ। ਹੋਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਦਾਣਾ ਮੰਡੀ ਮਜੀਠੇ ਪਹੁੰਚ ਰਹੀ ਆ, ਤੇ ਜਿਹੜੇ ਨੌਜਵਾਨ ਯੂਥ ਵਾਲੇ ਪਿੱਛੇ ਬੈਠੇ ਆ, ਜਿਹੜੇ ਗੋਲੂ ਭਾਜੀ ਨੇ ਮੈਨੂੰ ਦੱਸਿਆ ਕਿ ਸਟੇਡੀਅਮ ਜਿਹੜਾ ਸਾਡਾ ਛੋਟਾ, ਤੇ ਇਹ ਕਹਿੰਦੇ ਕਿ ਸਾਨੂੰ ਮੰਡੀ ਦੇ ਵਿੱਚ ਖੇਡਣ ਦੀ ਪਰਮਿਸ਼ਨ ਦਿੱਤੀ ਜਾਵੇ ਕਿ ਜਦੋਂ ਸੀਜ਼ਨ ਹੋਊਗਾ ਅਸੀਂ ਬੰਦ ਕਰ ਦਿਆ ਕਰਾਂਗੇ। ਗੋਲੂ ਭਾਜੀ, ਇਹਨਾਂ ਦੀ ਮੰਡੀ ਹੈ, ਜਦੋਂ ਮਰਜ਼ੀ ਖੇਡਣ। ਜੋ ਸਰਕਾਰ ਹੀ ਇਹਨਾਂ ਦੀ ਹੈ ਤੇ ਮੰਡੀ ਵੀ ਇਹਨਾਂ ਦੀ ਹੈ, ਫਿਰ ਪੁੱਛਣ ਵਾਲੀ ਤੇ ਗੱਲ ਹੀ ਕੋਈ ਨਹੀਂ ਰਹਿ ਗਈ ਕਿ ਲੈਣੀ ਪਰਮਿਸ਼ਨ, ਮਿਲ ਗਈ ਪਰਮਿਸ਼ਨ। ਇੱਥੇ ਤੇ ਪਰਮਿਸ਼ਨ ਵਾਲੀ ਕੋਈ ਗੱਲ ਨਹੀਂ। ਸਭ ਤੋਂ ਵੱਡੀ ਗੱਲ ਮੇਰੀ ਇਹ ਸੋਚ ਆ ਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਗਰਾਊਂਡਾਂ ਬਣਾਈਆਂ ਜਾਣ। ਜੇ ਅਸੀਂ ਨਸ਼ੇ ਤੋਂ ਬਚਣਾ, ਆਪਦੀ ਪੀੜ੍ਹੀ ਬਚਾਉਣੀ ਆ, ਤਾਂ ਸਾਨੂੰ ਗਰਾਊਂਡਾਂ ਦੇ ਵਿੱਚ ਨੌਜਵਾਨਾਂ ਨੂੰ ਖੜਨਾ ਪਊਗਾ। ਮੇਰੇ ਵੀਰੋ, ਮੈਂ ਸਰਦਾਰ ਭਗਵੰਤ ਸਿੰਘ ਮਾਨ ਕੋਲ ਗਿਆ। ਇਹ ਮੈਂ ਫੇਰ ਉਹ ਗੱਲ ਕਰਦਾ ਕਿ ਜਿਹੜੇ ਇੱਥੇ ਚੀਫ ਮਿਨਿਸਟਰ ਦੀਆਂ ਪਾਵਰਾਂ ਢਾਹ ਕੇ 10 ਸਾਲ ਗਏ ਨੇ, ਇਹਨਾਂ ਦੇ ਬਣਾਏ ਸਟੇਡੀਅਮ ਕੱਢ ਲਿਓ। ਮੈਂ ਮਾਨ ਸਾਹਿਬ ਕੋਲ ਗਿਆ, ਮੈਨੂੰ ਕਹਿੰਦੇ, ਮੈਂ ਜੀ ਵੱਧ ਤੋਂ ਵੱਧ ਗਰਾਊਂਡਾਂ ਦੇ ਦਿਓ, ਮੈਨੂੰ ਹਲਕੇ ਵਾਸਤੇ ਗਰਾਊਂਡਾਂ ਚਾਹੀਦੀਆਂ। ਮੈਨੂੰ 8 ਕਰੋੜ ਰੁਪਈਆ ਗਰਾਊਂਡਾਂ ਵਾਸਤੇ, 30 ਗਰਾਊਂਡਾਂ ਉਹਨਾਂ ਨੇ ਮੈਨੂੰ ਹਲਕੇ ਨੂੰ ਪਾਸ ਕਰਕੇ ਦਿੱਤੀਆਂ ਕਿ 30 ਗਰਾਊਂਡਾਂ ਜਿੱਥੇ ਮਰਜ਼ੀ ਬਣਾ ਦਿਓ। ਮੈਂ 30 ਗਰਾਊਂਡਾਂ ਪਿੰਡਾਂ ਦੇ ਵਿੱਚ ਉਹ ਵੀ ਲੈ ਕੇ ਆਇਆ, ਸੜਕਾਂ ਲੈ ਕੇ ਆਇਆ। ਹੋਰ ਵੀ ਜੋ ਤੁਸੀਂ ਹੁਕਮ ਲਾਓਗੇ, ਜਿੱਦਾਂ ਸੋਹੀ ਸਾਹਿਬ ਬੈਠੇ ਨੇ, ਮੈਂ ਜਦੋਂ ਉੱਥੇ ਮੰਡੀ ਦੇ ਵਿੱਚ ਆਇਆ, ਇਹਨਾਂ ਮੈਨੂੰ ਕਿਹਾ ਕਿ ਸਾਡੇ ਇੱਕ ਸਾਂਸੀ ਸਿੰਘ ਬਰਾਦਰੀ ਜਿਹੜੀ ਸਾਡੀ ਬੀਰਬਲ ਵਾਲੀ ਰਾਹ ਦੇ ਉੱਤੇ ਰਹਿੰਦੇ ਨੇ ਤੇ ਰਾਹ ਕੱਚਾ, ਮੈਂ ਉਹ ਵੀ ਸੜਕ ਜਿਹੜੀ ਆ ਪਾਸ ਕਰਾ ਕੇ, ਮੇਰੇ ਹਿਸਾਬ ਨਾਲ 90 ਲੱਖ ਰੁਪਏ ਦੀ ਮੈਂ ਸੜਕ ਉਹ ਪਾਸ ਕਰਾ ਕੇ ਲਿਆਇਆ। ਤੇ ਮੇਰੇ ਵੀਰੋ ਚ ਪ੍ਰੋਬਲਮ ਇਹ ਹੈ ਕਿ ਕੋਰਟ ਲੱਗ ਗਿਆ, ਨਹੀਂ ਤੇ ਮੈਂ ਅੱਜ ਨੂੰ ਤੁਹਾਡੀ ਸੜਕ ਦਾ ਨੀਂਹ ਪੱਥਰ ਰੱਖ ਦੇਣਾ, ਤੁਹਾਡੀ ਉਹ ਵੀ ਸੜਕ ਦਾ ਕੰਮ ਸ਼ੁਰੂ ਹੋ ਜਾਣਾ। ਮੈਂ 35 ਤੋਂ 40 ਜਿਹੜੀਆਂ ਨਵੀਆਂ ਸੜਕਾਂ ਇਸ ਹਲਕੇ ਦੇ ਵਿੱਚ ਅਸੀਂ ਬਣਾਵਾਂਗੇ। ਸੋ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਕਿ ਸਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਵਰਗਾ ਕੋਈ ਚੀਫ ਮਿਨਿਸਟਰ ਨਹੀਂ ਲੱਭਣਾ, ਜਿਹੜਾ ਦਿਨ ਰਾਤ ਸਾਡੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ। ਆਪਾਂ ਸਾਰੇ ਜੱਟ ਜ਼ਿਮੀਂਦਾਰ ਆ। ਮੇਰੇ ਵੀਰੋ, ਜਿਹੜਾ ਲੱਖ ਲੱਖ ਰੁਪਈਆ ਅਫਸਰ ਤਨਖਾਹ ਲੈਂਦਾ ਤੇ ਉਹ ਵੀ 9 ਤੋਂ 5 ਡਿਊਟੀ ਕਰਦਾ। ਸਾਡੇ ਮਾਨ ਸਾਹਿਬ ਕਹਿੰਦੇ ਕਿ ਸਾਡੇ ਜੱਟ ਜ਼ਿਮੀਂਦਾਰ ਜਿਹੜੇ ਸਾਡਾ ਢਿੱਡ ਭਰਦੇ ਨੇ, ਸਾਡਾ ਅੰਨਦਾਤਾ, ਉਹ ਰਾਤ 9 ਵਜੇ, 10 ਵਜੇ, 11 ਵਜੇ ਸੱਪਾਂ ਦੀਆਂ ਸੱਜੀਆਂ ਮਿੱਧਦੇ ਫਿਰੇ ਤੇ ਬੱਤੀ ਆ ਵੇਖੇ ਕਿ ਆਈ ਆ ਕਿ ਨਹੀਂ ਆਈ।
ਉਹਨੇ ਉਹ ਵੀ ਜੱਟ ਨੇ ਆਪਦੀ ਗੱਲ ਪਕਾ ਕੇ ਵਿਖਾਤੀ, ਕਹਿੰਦਾ ਇਹਨਾਂ ਦੀ ਬੱਤੀ ਜਿਹੜੀ ਦਿਨੇ ਆਊਗੀ, ਰਾਤ ਨੂੰ ਬੱਤੀ ਨਹੀਂ ਆਊਗੀ। ਆਈ ਕਿ ਨਹੀਂ ਆਈ? ਕਿੱਦਾਂ ਬੱਤੀ ਆਈ? ਖੁੱਲੀ ਬੱਤੀ ਆਈ। ਇਹਦੇ ਵਿਰੋਧੀ ਵੀ ਇਹ ਗੱਲ ਮੰਨਣ ਲੱਗ ਪਏ ਕਿ ਬਈ ਬੜੀ ਲਾਈਟ ਦਿੱਤੀ। ਹੋਰ ਗੱਲ ਸੁਣ ਲਓ, ਜਿਹੜੇ ਅੱਜ ਸਾਡੇ ਖਿਲਾਫ ਉੱਥੇ ਪ੍ਰਚਾਰ ਕਰਦੇ ਗਏ ਨੇ, ਵੈਸੇ ਤਾਂ ਮੈਂ ਇਹਨਾਂ ਨੂੰ ਇਹ ਗੱਲ ਛੇੜਨੀ ਨਹੀਂ ਚਾਹੁੰਦਾ, ਕਿਉਂਕਿ ਜਦੋਂ ਕਿਸੇ ਦੇ ਨਾਲ ਰਹੀਏ ਹੋਏ ਤਾਂ ਉਹਦੀ ਬਦਖੋਈ ਕਰੀਏ ਤੇ ਫਿਰ ਗੱਲ ਚੰਗੀ ਨਹੀਂ ਲੱਗਦੀ। ਤੱਥਾਂ ਦੇ ਆਧਾਰ ਤੇ ਕੋਈ ਗੱਲ ਕਰੇ ਤੇ ਉਹਦਾ ਜਵਾਬ ਦੇਣਾ ਬੜਾ ਵਾਜਬ ਹੁੰਦਾ ਕਿ ਚਲੋ ਸਹੀ ਗੱਲ ਕੀਤੀ ਹੈ ਤੇ ਇਹਦਾ ਸਹੀ ਜਵਾਬ ਵੀ ਦਈਏ। ਅੱਜ ਉੱਥੇ ਕਹਿ ਕੇ ਗਏ ਚਪੇੜਾਂ ਵੱਜਣਗੀਆਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਪੁਲਿਸ ਚੁੱਕ ਕੇ ਲੈ ਜੂਗੀ। ਵਾਹ ਓਏ ਤੁਹਾਡੇ, ਵਾਹ ਓਏ ਤੁਹਾਡੇ, ਲੈ ਇਹ ਸਾਨੂੰ ਚੁਕਾਉਣ ਵਾਲੇ ਆ ਗਏ। ਮੈਂ ਤਾਂ ਹੈਰਾਨ ਆ, ਤੁਸੀਂ ਬਚ ਕੇ ਰਹੋ ਜਿਹੜੇ ਢਾਈ ਲੋਟਰੂ ਰਹਿ ਗਏ ਜੀ। ਹੈਂ, ਜੋ ਜੋ ਤੁਸੀਂ ਕਰਦੇ ਰਹੋ, ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਬੰਦੇ। ਮੈਂ ਇਹਨਾਂ 'ਚ ਰਿਹਾ, ਅਸੀਂ ਪਿੱਟਦੇ ਰਹੇ ਇਹਨਾਂ ਦੀ ਜਾਨ ਨੂੰ। ਕੀ ਉਹ ਮੇਰਾ ਲੜਾਈ ਸੀ ਵੀ ਉਹ ਗੁਰੂ ਰਾਮਦਾਸ ਹਸਪਤਾਲ, ਮੈਂ ਤੇ ਉਹੀ ਚਾਹਣਾ ਕਿ ਸਾਡੇ ਗੁਰੂ ਦੇ ਨਾਂ ਦੇ ਹਸਪਤਾਲ ਹੈ, ਜਦੋਂ ਲੋਕ ਇਹਨੂੰ ਗਾਲਾਂ ਕੱਢਦੇ ਜਾਂਦੇ ਆ ਸਾਨੂੰ ਸ਼ਰਮ ਆਉਂਦੀ ਆ। ਮੈਂ ਇੱਕ ਵੀਡੀਓ 'ਚ ਇਹ ਵੀ ਕਹੀ, ਚਾਹੀ ਫਿਰ ਜੇ ਨਹੀਂ ਤੁਸੀਂ ਟਾਲਣਾ ਤੇ ਇਹਦਾ ਨਾਂ ਬਦਲ ਦਿਓ, ਗੁਰੂ ਰਾਮਦਾਸ ਤੋਂ ਇਹਦਾ ਨਾਂ ਕੋਈ ਹੋਰ ਕਰ ਦਿਓ, ਪਰ ਇਹ ਲੋਕ ਨਹੀਂ ਟਲੇ। 328 ਸਰੂਪ ਸਾਡੇ ਗਵਾਚ ਗਏ, ਇਹਨਾਂ ਨੂੰ ਪੁੱਛੋ ਕੀ ਕੀਤਾ ਉਹਨਾਂ ਦੇ ਵਿੱਚ। ਹੁਣ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਤੋਂ 2 ਦਿਨ ਪਹਿਲਾਂ 295 ਏ ਲਾ ਕੇ ਪਰਚਾ ਦਰਜ ਕੀਤਾ ਉਹਨਾਂ ਸਾਰੇ ਅਫਸਰਾਂ ਤੇ। ਇਹਨਾਂ ਨੂੰ ਪੁੱਛੋ ਜਿਹੜੇ ਪੰਥ ਕਹਿੰਦੇ ਆ, ਪੰਥ ਵਾਲਿਆਂ ਨੇ ਕੀ ਕੀਤਾ ਜੀ 328 ਸਰੂਪਾਂ ਦੱਸੋ, ਇਹਨਾਂ ਨੂੰ ਪੁੱਛਿਓ ਕਦੇ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਕਿਸ ਬੰਦੇ ਤੇ FIR ਦਰਜ ਕਰਾਈ ਹੈ ਜੀ 328 ਸਰੂਪਾਂ? ਮੇਰੇ ਵੀਰੋ, ਕੋਈ ਪੰਥ ਪੁੰਥ ਵਾਲੀ ਗੱਲ ਨਹੀਂ ਹੈਗੀ, ਅਸੀਂ ਤੇ ਇਹਨਾਂ ਨੂੰ ਪਿੱਟ ਪਿੱਟ ਮਰ ਗਏ। ਇਦਾਂ ਹੀ ਕਰਦੇ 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 ਤਲਬੀਰ ਸਿੰਘ ਛੱਡ ਗਿਆ, ਹਰਮੀਤ ਸਿੰਘ ਛੱਡ ਗਿਆ, ਰਵੀ ਕਰਨ ਕਾਹਲੋਂ ਛੱਡ ਗਿਆ, ਮਨਜੀਤ ਸਿੰਘ ਮੰਨਾ MLA ਛੱਡ ਗਿਆ, ਗੁਰਪ੍ਰਤਾਪ ਟਿੱਕਾ ਛੱਡ ਗਿਆ, ਬਲਾਰੀਆ ਛੱਡ ਗਿਆ, ਉਪਕਾਰ ਸੰਧੂ ਛੱਡ ਗਿਆ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਬਹੁਤ ਜਾਣੇ ਛੱਡ ਗਏ ਤੇ ਪਾਰਟੀ ਖਾਲੀ ਹੋ ਗਈ ਤੇ ਇਕੱਲਾ ਹੀ ਸੁਖਬੀਰ ਬਾਦਲ ਹੁਣ ਗੱਡੀ ਲੈ ਕੇ ਕਦੀ ਮਜੀਠੇ, ਕਦੀ ਕਿਤੇ, ਕਦੀ ਕਿਤੇ ਤੇ ਕਦੀ ਕਿਤੇ। ਕਦੇ ਇਹ ਵੀ ਹਾਲਾਤ ਹੋਣੇ ਕਿ ਮਜੀਠੇ ਆਉਣਾ ਸੁਖਬੀਰ ਸਿੰਘ ਬਾਦਲ ਨੇ ਕਿ ਮੇਰੇ ਇੱਥੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਨੂੰ ਵੋਟਾਂ ਪਾਉਣ ਤੇ ਕਦੀ ਆਏ ਸੀ? ਇਹ ਸਿਰਫ ਤੁਹਾਡੀ ਬਦੌਲਤ ਤੇ ਤੁਹਾਡੇ ਭਰਾ ਦੀ ਮਿਹਨਤ ਸਦਕਾ ਹੀ ਹੋਇਆ ਆ ਕਿ ਇਹਨਾਂ ਨੂੰ ਹੁਣ ਜਿਹੜੀ ਆ ਬੇੜੀ ਡੁੱਬਦੀ ਨਜ਼ਰ ਆ ਰਹੀ ਆ। ਮੈਂ ਤੇ ਅੱਜ ਵੀ ਉਹਨਾਂ ਨੂੰ ਕਹਿੰਦਾ ਕਿ ਮੈਂ ਕਿਹਾ ਭਾਈ ਬਾਦਲ ਸਾਹਿਬ, ਇਹ ਜਿਹੜਾ ਅਕਾਲੀ ਦਲ ਅਕਾਲੀ ਦਲ ਕਰਦੇ ਇਹਨਾਂ ਨੂੰ ਪ੍ਰਾਈਵੇਟ ਕੰਪਨੀ ਕਹੋ ਨਾ, ਪ੍ਰਾਈਵੇਟ ਲਿਮਟਿਡ ਕੰਪਨੀ ਹੈ ਤੁਹਾਡੀ, ਅਕਾਲੀ ਦਲ ਨਹੀਂ ਰਹਿ ਗਿਆ। ਇੱਕ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਗੱਲ ਆ। ਇਹਨਾਂ ਦੇ ਹੁਣ ਪੱਲੇ ਪੁੱਲੇ ਕੱਖ ਨਹੀਂ, ਐਵੇਂ ਟਾਰਾ ਮਾਰੀ ਜਾਂਦੇ ਆ। ਤੇ ਆਹ ਦੂਜੀ ਗੱਲ ਕਾਂਗਰਸ ਵਾਲਿਆਂ ਦੀ ਕਰ ਲਓ, ਉਹ ਬਾਈਕਾਟ ਹੀ ਕਰ ਗਏ। ਮੈਨੂੰ ਤਾਂ ਸਮਝ ਨਹੀਂ ਆਈ ਕਿਹੜੀ ਗੱਲੋਂ ਕਰ ਗਏ, ਤੁਹਾਨੂੰ ਜੇ ਕਿਸੇ ਨੂੰ ਪਤਾ ਤੇ ਆ ਕੇ ਦੱਸ ਦਿਓ ਕਿਹੜੀ ਗੱਲੋਂ ਕਰ ਗਏ। ਬਹੁਤ ਧੱਕਾ ਹੋ ਗਿਆ ਜੀ, ਬਹੁਤ ਧੱਕਾ। ਦੇਖੋ ਤੁਸੀਂ ਸਾਡੇ ਸਤਿਕਾਰਯੋਗ ਜੇ, ਮੈਨੂੰ ਦੱਸੋ ਕਿਹੜਾ ਧੱਕਾ ਹੈ? ਦੱਸੋ ਕਾਂਗਰਸੀ ਨਾਲ ਕਿਹੜੇ ਨਾਲ ਧੱਕਾ ਹੋਇਆ, ਮੈਨੂੰ ਦੱਸ ਦਿਓ ਕਿ ਮੈਂ ਕਿਸੇ ਦੇ ਘਰ ਪੁਲਿਸ ਭੇਜੀ ਆ, ਕਿਸੇ ਦੇ ਪਰਚਾ ਕਰਾਇਆ ਵਾ, ਕਿਸੇ ਨੂੰ ਕੋਈ ਬੰਦੇ ਪਵਾਏ ਆ।
ਹਾਂ, ਜਿਹੜੇ ਬੰਦਿਆਂ ਨੂੰ ਪੈਂਦੇ ਉਹਨਾਂ ਨੂੰ ਤੇ ਮੈਂ ਅੰਦਰ ਘਲਾਊਂ। ਤੇ ਮੈਨੂੰ ਜ਼ਿਆਦਾ ਚਲੇ ਵੀ ਗਏ ਜਿਹੜੇ ਵੱਢਦੇ ਟੁੱਕਦੇ ਲੋਕਾਂ ਨੂੰ, ਐਂ ਵੱਢਦੇ ਆ ਜਿਵੇਂ ਅੰਬ ਦਾ ਅਚਾਰ ਪਾਈਦਾ। ਤੇ ਮੈਂ ਕਿਹਾ ਵੀਰ ਫਿਰ ਇਹਦੇ ਕਾਨੂੰਨ ਨੂੰ ਹੱਥ ਚਲਾਓਗੇ ਤੇ ਸਜ਼ਾ ਤੇ ਮਿਲੂ। ਫਿਰ ਕਹਿੰਦੇ ਸਾਡੇ ਨਾਲ ਧੱਕਾ। ਕਿਹੜਾ ਧੱਕਾ ਜੀ? ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਲੋਕਾਂ ਨੂੰ ਵੱਢਣ ਦੀ? ਸੋ ਇਸ ਕਰਕੇ ਮੇਰੇ ਵੀਰੋ, ਕਾਨੂੰਨ ਆਪਦਾ ਕੰਮ ਆਪੇ ਕਰ ਰਿਹਾ, ਆਪਾਂ ਤੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚੰਗਾ ਨਹੀਂ ਕਹਿੰਦੇ। ਸੋ ਇਸ ਕਰਕੇ ਗੋਲੂ ਭਾਜੀ, ਤੁਸੀਂ ਵੱਡੇ ਭਰਾ ਹੋ, ਤੁਸੀਂ ਬਹੁਤ ਲੀਡਰਾਂ ਨਾਲ ਵਰਤੇ ਹੋ, ਰੱਬ ਤੋਂ ਡਰ ਕੇ ਕਹਿੰਦਾ ਆਪਣਾ ਸਾਰੀ ਜ਼ਿੰਦਗੀ ਦਾ ਸਾਥ ਨਿਭੇ। ਇਹ ਹੁਣ ਜਿਹੜਾ ਇੱਥੇ ਦਿਲ 'ਚ ਥਾਂ ਰੱਖ ਲਈ ਹੈ ਭਰਾ ਲਈ, ਤੇ ਜੋ ਜੋ ਹੁਕਮ ਲਾਓਗੇ ਸਾਰੇ ਹੁਕਮ ਪੂਰੇ ਕਰੋ। ਜੀ ਤੇ ਮੇਰਾ ਕਰਦਾ ਕਿ ਮੈਂ ਅੱਜ ਕਹਿ ਹੀ ਜਾਵਾਂ, ਫਿਰ ਕੁਝ ਕਹਿਣਾ ਤੇ ਚਾਹੁੰਦਾ। ਸੜਕਾਂ ਛੁੜਕਾਂ ਤੇ ਬਣਾ ਦੀਆਂ। ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿਉਂਕਿ ਇਹ ਪਰਿਵਾਰ, ਸੋਈ ਪਰਿਵਾਰ, ਗੋਲੂ ਭਾਜੀ, ਇਹ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਕੰਮ ਕਰਨ ਦਾ ਸ਼ੌਂਕ ਆ, ਜਿਹੜੇ ਮੇਰੇ ਕੋਲ ਅੱਜ ਤੱਕ ਕਦੀ ਕੋਈ ਨਿੱਜੀ ਕੰਮ ਨਹੀਂ ਆਏ, ਪਿੰਡ ਦੇ ਕੰਮ ਲਈ ਆਏ। ਤੇ ਮੈਨੂੰ ਇਹਨਾਂ ਹਮੇਸ਼ਾ ਇੱਕੋ ਗੱਲ ਕਹੀ ਕਿ ਸਾਡੇ ਪਿੰਡ ਦਾ ਵੀਰ ਜੀ ਆਹ ਹੋਣ ਵਾਲਾ, ਸਾਡੇ ਪਿੰਡ ਦਾ ਆਹ ਹੋਣ ਵਾਲਾ, ਆਹ ਹੋਣਾ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਕਿ ਭਰਾ ਮੇਰਿਓ, ਇੱਕ ਇੱਕ ਕਰਕੇ ਸਾਰੇ ਕੰਮ ਕਰ ਦਾਂਗੇ। ਅੱਜ ਇੱਕ ਤੇ ਇੱਕ 11 ਹੋ ਗਏ। ਤੇ ਅੱਜ ਮੈਂ ਤੁਹਾਨੂੰ ਇਹ ਬੇਨਤੀ ਕਰਕੇ ਚੱਲਿਆ, ਥੋੜੇ ਸਮੇਂ ਸਾਡੇ ਕੋਲ ਦੌਰਾਨ ਨੇ ਮੈਂ 20 ਲੱਖ ਰੁਪਈਆ ਭਰਾ ਨੂੰ ਅੱਜ ਅਨਾਉਂਸ ਕਰਕੇ ਚੱਲਿਆ। 20 ਲੱਖ ਰੁਪਈਆ ਮੈਂ ਸੋਹੀਆਂ ਕਲਾਂ ਨੂੰ ਦੇ ਕੇ ਜਾਊਂ। ਤੇ ਦਬੁਰਜੀ ਵਾਲਿਓ, ਤੁਸੀਂ ਨਾ ਨਾਰਾਜ਼ ਹੋ ਜਿਓ, ਅੱਧੇ ਕਿਤੇ ਤੁਸੀਂ ਵੀ ਲੈ ਆਏ ਜੀ। ਸੋ ਇਸ ਕਰਕੇ ਤੁਹਾਡੇ ਪਿੰਡ ਦੀ ਸੜਕ ਜਿਹੜੀ ਸੋਹੀਆਂ ਤੋਂ ਦਬੁਰਜੀ ਜਾਂਦੀ ਆ, 18 ਫੁੱਟ ਚੌੜੀ ਮੈਂ ਪਾਸ ਕਰਾਤੀ। ਤੁਸੀਂ ਮੈਨੂੰ ਕਿਹਾ ਸੀਗਾ, ਉਹ ਸੜਕ ਜਿਹੜੀ ਆ 14 ਫੁੱਟ, 18 ਫੁੱਟ ਚੌੜੀ ਤੁਹਾਡੇ ਪਿੰਡ ਨੂੰ ਜਾਊਗੀ ਪੇਲ ਦੀ, ਤੇ ਕੈਪਟਨ ਦਾ ਖਿਆਲ ਰੱਖਿਓ ਮਾੜਾ ਜਿਹਾ, ਕੈਪਟਨ ਨਾਲ ਸੱਜੇ ਖੱਬੇ ਨਾ ਹੋ ਜੇ ਸੜਕ ਦੇ ਉੱਤੇ ਕਿਤੇ। ਸੋ ਤੁਸੀਂ ਦੂਜੀ ਗੱਲ ਮੇਰੇ ਨਾਲ ਇੱਕ ਹੋਰ ਮੰਗ ਤੁਸੀਂ ਮੇਰੇ ਅੱਗੇ ਰੱਖੀ ਸੀ। ਤੁਸੀਂ ਮੈਨੂੰ ਕਿਹਾ ਸੀਗਾ ਕਿ ਜਿਹੜੀ ਸਾਡੀ ਬਿਜਲੀ ਘਰ ਦੀ ਕੇਬਲ, ਜਿਹੜੀ ਤਾਰਾਂ ਤੁਹਾਡੀਆਂ ਰੁੱਖਾਂ ਨਾਲ ਲੱਗਦੀਆਂ ਸੀਗੀਆਂ, ਜਿਹੜੀਆਂ ਤੁਹਾਡੀ ਲਾਈਟ ਜ਼ਿਆਦਾ ਫਾਲਟ ਰਹਿੰਦਾ ਸੀਗਾ, ਕਿਉਂਕਿ ਜਦੋਂ ਰੁੱਖ ਨਾਲ ਟੱਚ ਕਰਦੇ ਆ, ਜਦੋਂ ਤਰੇਲ ਪੈਂਦੀ, ਫਿਰ ਉਹ ਲਾਈਟ ਬੰਦ ਹੋ ਜਾਂਦੀ। ਉਹਦੀ ਵੀ ਆਪਾਂ ਜਿਹੜਾ ਉਹ ਐਸਟੀਮੇਟ ਲਵਾਇਆ ਸੀ, ਉਹ ਸਾਰੀ ਕੇਬਲ ਦਾ ਪਾਸ ਹੋ ਕੇ ਆ ਗਿਆ। ਉਹ ਵੀ ਆਪਾਂ ਇਲੈਕਸ਼ਨਾਂ ਤੋਂ ਬਾਅਦ ਜਲਦੀ ਤੋਂ ਜਲਦੀ ਉਹ ਵੀ ਕੰਮ ਜਿਹੜਾ ਕਰਾ ਦਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਫਿਰ ਇਹ ਬੇਨਤੀ ਕਰਦਾ ਕਿ ਸਾਡੇ ਭਰਾਓ ਬੜੇ ਸਾਫ਼ ਤੇ ਸੁਥਰੇ, ਬੜੇ ਸਾਫ਼ ਸੁਥਰੇ ਕਰੈਕਟਰ ਵਾਲੇ ਇਨਸਾਨ ਸਾਡੇ ਉਮੀਦਵਾਰ। ਮੈਂ ਦੂਜਿਆਂ ਦੀ ਗੱਲ ਨਹੀਂ ਕਰਨੀ, ਮੈਂ ਦੂਜਿਆਂ ਨੂੰ ਕੋਈ ਚੰਗਾ ਨਹੀਂ, ਮਾੜਾ ਨਹੀਂ, ਸਾਰੇ ਸਾਡੇ ਲਈ ਚੰਗੇ ਆ। ਪਰ ਭਰਾਓ, ਐਤਕੀ ਇਹੋ ਫੈਸਲਾ ਕਰ ਦਿਓ ਕਿ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਉਮੀਦਵਾਰ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ, ਝਾੜੂ ਤੇ ਇੱਕ ਇੱਕ ਕੀਮਤੀ ਮੋਹਰ ਲਾ ਕੇ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਆਪਦੇ ਭਰਾ ਨੂੰ ਕਾਮਯਾਬ ਕਰੋ, ਇਹਨਾਂ ਨੂੰ ਕਾਮਯਾਬ ਕਰੋ ਤੇ ਸਰਕਾਰ ਨੂੰ ਕਾਮਯਾਬ ਕਰੀਏ। ਮੈਂ ਫੇਰ ਸਤਿਕਾਰਯੋਗ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਇੰਨਾ ਕੁਝ ਕਹਿੰਦਾ ਹੋਇਆ ਕੋਈ ਗਲਤ ਮਲਤ ਬੋਲ ਗਿਆ ਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।